ਤੇ ਪੂਰੇ ਗੁਰੂ ਦੀ ਸ਼ਰਨ ਸਾਨੂੰ ਪ੍ਰਾਪਤ ਹੋਈ ਆ। ਤੇ ਜਦੋਂ ਆਪਾਂ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਆ ਤੇ ਪੂਰਾ ਗੁਰੂ ਸਾਨੂੰ ਫਿਰ ਇਹ ਭੇਦ ਦੇ ਦਿੰਦਾ ਕਿ ਆਪਾਂ ਕਿਸ ਤਰ੍ਹਾਂ ਇੱਥੇ ਜਿੱਤ ਸਕਦੇ ਆ। ਇਹ ਪੂਰੇ ਗੁਰੂ ਦੀ ਸ਼ਰਨ ਵਿੱਚ ਆਣ ਕੇ ਸਾਨੂੰ ਪਤਾ ਲੱਗ ਜਾਂਦਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਆ ਕਿ ਬਿਖਮੋ ਬਿਖਮ ਅਖਾੜਾ ਮੈਂ ਗੁਰ ਮਿਲ ਜੀਤਾ ਰਾਮ, ਗੁਰ ਮਿਲ ਚੀਤਾ ਹਰ ਹਰ ਕੀਤਾ, ਟੂਟੀ ਭੀਤਾ ਭਰਮ ਗੜਾ, ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਣਤ ਮੇਰੀ ਆਪ ਖੜਾ। ਤੋ ਇਸ ਕਰਕੇ ਫਿਰ ਜਦੋਂ ਆਪਾਂ ਇਹ ਜਿਹੜਾ ਬਿਖਮ ਅਖਾੜਾ ਵਾ, ਇਹ ਗੁਰੂ ਦੀ ਸ਼ਰਨ ਵਿੱਚ ਆਣ ਕੇ ਜਿੱਤ ਸਕਦੇ ਆ। ਤੇ ਗੁਰੂ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਵੀ ਇਹ ਜੋ ਸਾਡੇ ਮਨ ਦਾ ਖੇਲ ਆ, ਇਹ ਪਰਮੇਸ਼ਰ ਆਪ ਗਗਨ ਦੇ ਵਿੱਚ ਬੈਠਾ ਉਹ ਵੇਖਦਾ, ਦਈਓ ਬੈਠਾ ਵੇਖੇ ਆਪ ਜੀਓ। ਉਹ ਪਰਮਾਤਮਾ ਫਿਰ ਗਗਨ ਦੇ ਵਿੱਚ ਬੈਠਾ ਵੇਖਦਾ ਸਾਡੇ ਮਨ ਨੂੰ ਵੀ ਇਹ ਕਿਸ ਤਰ੍ਹਾਂ ਖੇਲਦਾ। ਵਾਤ ਵੱਜਣ ਟਮਕ ਭੇਰੀਆ, ਮਲ ਲੱਥੇ ਲੈਂਦੇ ਫੇਰੀਆ, ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਜਿਹਨੂੰ ਗੁਰੂ ਦਾ ਥਾਪੜਾ ਮਿਲ ਗਿਆ, ਫਿਰ ਇਹਨਾਂ ਪਈਆਂ ਨੂੰ ਉਹ ਵਸ ਵਿੱਚ ਕਰ ਲੈਂਦਾ, ਇਹਨਾਂ ਨੂੰ ਕਾਬੂ ਕਰ ਲੈਂਦਾ। ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜੁਪਾਇਨ ਵਿੱਚ ਦਈਓ ਖੜੋਆ। ਕਿਉਂਕਿ ਪਰਮਾਤਮਾ ਵਿੱਚ ਆਣ ਕੇ ਆਪ ਫਿਰ ਹਾਜ਼ਰ ਹੋ ਜਾਂਦੇ। ਜਦੋਂ ਆਪਾਂ ਇਸ ਤਰ੍ਹਾਂ ਯੁੱਧ ਕਰਦੇ ਆ ਨਾ, ਸਿਮਰਨ ਕਰਦੇ ਆ, ਤੇ ਪਰਮੇਸ਼ਰ ਫਿਰ ਆਪ ਹਾਜ਼ਰ ਹੁੰਦੇ ਆਣ ਕੇ ਵਿੱਚ। ਤੇ ਜਦੋਂ ਪਰਮਾਤਮਾ ਆਪ ਹਾਜ਼ਰ ਹੋ ਜੇ ਤੇ ਫਿਰ ਇਹਨਾਂ ਪਈਆਂ ਨੂੰ ਜਿਹੜੀਆਂ ਭਾਜੜਾਂ ਪੈ ਜਾਂਦੀਆਂ ਕਿ ਹੁਣ ਉਹ ਆਪ ਆਇਆ। ਜਿਸ ਤਰ੍ਹਾਂ ਅਸੀਂ ਬਾਣੀ ਦੇ ਵਿੱਚ ਪੜ੍ਹਨਾ ਕਰਦੇ ਨਾ ਕਿ ਐਸੀ ਅਵਸਥਾ ਵਿੱਚ ਉਹ ਆਪ ਆਉਂਦਾ ਫਿਰ। ਗਰੁੜ ਚੜ੍ਹੇ ਗੋਬਿੰਦ ਆਏਲਾ, ਆਪਣੇ ਭਗਤ ਕੀ ਪ੍ਰਤਪਾਲ। ਉਹ ਆਪਣੇ ਭਗਤਾਂ ਦੀ ਫਿਰ ਪ੍ਰਤਪਾਲਣਾ ਕਰਨ ਵਾਸਤੇ ਆਉਂਦਾ।
ਤੇ ਜਦੋਂ ਉਹ ਆਉਂਦਾ ਵਾ ਤੇ ਉਹਦੇ ਆਉਣ ਦੀ ਨਿਸ਼ਾਨੀ ਕੀ ਆ ਵੀ ਸਾਡੇ ਅੰਦਰ ਅਨਹਦ ਸ਼ਬਦ ਜਿਹੜੇ ਆ ਉਹ ਤੇਜ਼ ਹੋ ਜਾਂਦੇ ਆ, ਸਾਡੇ ਅੰਦਰ ਅਨਹਦ ਸ਼ਬਦ ਪ੍ਰਗਟ ਹੋ ਜਾਂਦੇ ਆ। ਇਹਨੂੰ ਕਹਿੰਦੇ ਆ ਦਮਾਮਾ। ਕਹਿੰਦੇ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਤੇ ਇਸ ਅਵਸਥਾ ਵਿੱਚ ਫਿਰ ਮਹਾਰਾਜ ਕਹਿੰਦੇ ਹੁਣ ਸਮਾਂ ਆ ਗਿਆ ਉਹ ਕਿ ਮਹਾਰਾਜ ਕਹਿੰਦੇ ਜਦੋਂ ਹੁਣ ਆਪਾਂ ਆਰ ਪਾਰ ਦੀ ਲੜਾਈ ਸ਼ੁਰੂ ਹੋ ਗਈ ਤੇ ਕਰੋ ਜਾਂ ਮਰੋ ਦੀ ਸਥਿਤੀ ਆ ਗਈ, ਤੇ ਇਸ ਕਰਕੇ ਫਿਰ ਹੁਣ ਆਪਾਂ ਇਸ ਅਵਸਥਾ ਵਿੱਚ ਮਹਾਰਾਜ ਕਹਿੰਦੇ ਆ ਵੀ ਹੁਣ ਆਪਾਂ ਇਹ ਜੂਝ ਰਹੇ ਆ ਵੀ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਤੇ ਇਸ ਅਵਸਥਾ ਦੇ ਵਿੱਚ ਫਿਰ ਉਹ ਗੁਰਮੁਖ ਪੁਰਜਾ ਪੁਰਜਾ ਕੱਟ ਕੇ ਤਾਂ ਮਰ ਜਾਂਦੇ ਆ, ਪਰ ਉਹ ਆਪਣਾ ਇਹ ਖੇਤ ਨਹੀਂ ਛੱਡਦੇ। ਉਹ ਓਨਾ ਚਿਰ ਉਸ ਅਵਸਥਾ ਦੇ ਵਿੱਚ ਸਰੀਰ ਤੋਂ ਵੱਖ ਨਹੀਂ ਹੁੰਦੇ ਜਿੰਨਾ ਚਿਰ ਉਹਨਾਂ ਦੇ ਵਿਚਾਰ ਨਹੀਂ ਰੁਕਦੇ, ਉਹਨਾਂ ਦੇ ਫੁਰਨੇ ਨਹੀਂ ਰੁਕਦੇ। ਉਹ ਫਿਰ ਓਨਾ ਚਿਰ ਇਹ ਮੈਦਾਨ ਛੱਡ ਕੇ ਭੱਜਦੇ ਨਹੀਂ, ਕਬੂ ਨਾ ਛਾਡੇ ਖੇਤ। ਉਹ ਓਨਾ ਚਿਰ ਇਹਨਾਂ ਪੰਜਾਂ ਨਾਲ ਯੁੱਧ ਕਰਦੇ ਆ ਜਿੰਨਾ ਚਿਰ ਇਹ ਪੰਜ ਜਿਹੜੇ ਵਿਚਾਰ ਦਿੰਦੇ ਆ, ਫੁਰਨੇ ਦਿੰਦੇ ਆ। ਤੇ ਜਦੋਂ ਫਿਰ ਇਸ ਤਰ੍ਹਾਂ ਗੁਰਮੁਖ ਲਗਾਤਾਰ ਆਪਣੇ ਦੀਨ ਦੇ ਵਾਸਤੇ ਲੜਦੇ ਆ ਤੇ ਉਸ ਅਵਸਥਾ ਵਿੱਚ ਫਿਰ ਮਹਾਰਾਜ ਕਹਿੰਦੇ ਆ ਵੀ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਤੇ ਉਹ ਸੂਰਮੇ ਬਣ ਜਾਂਦੇ ਜਿਹੜੇ ਇਸ ਅਵਸਥਾ ਵਿੱਚ ਚੱਲਦੇ ਹੋਏ ਪਰਮਾਤਮਾ ਨਾਲ ਜੁੜ ਜਾਂਦੇ ਆ, ਜਿਨ੍ਹਾਂ ਦੇ ਮਨ ਉੱਤੇ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਉਹਨੂੰ ਸੂਰਾ ਕਿਹਾ ਗੁਰਬਾਣੀ ਵਿੱਚ, ਕਹਿੰਦੇ ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ। ਜਿਹੜਾ ਦੀਨ ਦੇ ਵਾਸਤੇ ਲੜੇ, ਆਪਣੇ ਵਾਸਤੇ ਲੜੇ, ਤਾਂ ਆਪਣੇ ਧਰਮ ਦੇ ਵਾਸਤੇ ਜਿਹੜਾ ਲੜਾਈ ਕਰਦਾ, ਭਾਵ ਕਿ ਧਰਮੀ ਬਣਨ ਵਾਸਤੇ ਜਿਹੜਾ ਜੀਵ ਲੜਦਾ। ਹੁਣ ਤਨ ਕਰਕੇ ਤਾਂ ਆਪਾਂ ਸਾਰੇ ਧਰਮੀ ਬਣੇ ਹੋਏ ਆ, ਪਰ ਸਾਡਾ ਮਨ ਜਿਹੜਾ ਵਾ ਉਹ ਤੇ ਵਿਚਾਰਾਂ ਦੇ ਵਿੱਚ ਹੀ ਆ, ਉਹ ਤੇ ਤ੍ਰੈ ਗੁਣਾਂ ਦੇ ਵਿੱਚ ਹੀ ਆ, ਉਹ ਤੇ ਧਰਮ ਦੇ ਮਾਰਗ ਤੇ ਚੱਲ ਨਹੀਂ ਰਿਹਾ। ਕਿਉਂਕਿ ਧਰਮ ਕੀ ਗੁਰਬਾਣੀ ਗੁਰੂ ਸਾਨੂੰ ਸਮਝਾਉਂਦੇ ਆ ਕਿ ਧਰਮ ਆ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਤਿਗੁਰ ਨਾਮ ਦ੍ਰਿੜਾਇਆ।
ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਵ ਪਹਿਲੀ ਰੱਬ ਕਾਜ ਰਚਾਇਆ। ਹੁਣ ਉਸ ਅਵਸਥਾ ਵਿੱਚ ਜਦੋਂ ਆਪਾਂ ਧਰਮ ਦ੍ਰਿੜ ਕਰਾਂਗੇ ਤੇ ਇੱਥੋਂ ਹੀ ਸਾਡਾ ਇਹ ਭਗਤੀ ਸ਼ੁਰੂ ਹੁੰਦੀ ਆ। ਤੇ ਇਸ ਕਰਕੇ ਹੁਣ ਧਰਮ ਕੀ ਆ? ਧਰਮ ਪਰਮੇਸ਼ਰ ਦਾ ਨਾਮ ਜੋ ਆਪਾਂ ਸਾਰੇ ਦ੍ਰਿੜ ਕਰਦੇ ਆ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, GURMUKH ਨਾਮ ਜਪੇ ਉਧਰੇ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਹੁਣ ਜਿਹੜਾ ਵੀ ਪਰਮਾਤਮਾ ਦਾ ਨਾਮ ਜਪਦਾ ਉਹ ਧਰਮ ਦ੍ਰਿੜ ਕਰਦਾ, ਭਾਵੇਂ ਉਹ ਖੱਤਰੀ ਹੋਵੇ, ਭਾਵੇਂ ਉਹ ਸੂਦ ਹੋਵੇ, ਭਾਵੇਂ ਉਹ ਕੋਈ ਵੈਸ ਹੋਵੇ, ਭਾਵੇਂ ਉਹ ਕੋਈ ਬ੍ਰਾਹਮਣ ਹੋਵੇ। ਤੇ ਧਰਮ ਦ੍ਰਿੜ ਕਰਨਾ ਸਾਡੇ ਮਨ ਨੇ, ਸਾਡੇ ਇਹ ਮਨ ਦਾ ਵਿਸ਼ਾ ਵਾ, ਨਾ ਕਿ ਸਾਡੇ ਤਨ ਦਾ ਵਾ। ਕਿਉਂਕਿ ਤਨ ਕਰਕੇ ਆਪਾਂ ਪਹਿਰਾਵਾ ਪਾਉਣਾ ਪਾ ਲਈਏ ਇਹ ਬੜਾ ਸੌਖਾ ਵਾ, ਮਨ ਕਰਕੇ ਆਪਾਂ ਧਰਮ ਦੇ ਰਸਤੇ ਤੇ ਚੱਲਣਾ ਉਹ ਬੜਾ ਔਖਾ ਵਾ, ਉਹ ਬੜਾ ਕਠਿਨ ਆ। ਇਸੇ ਕਰਕੇ ਫਿਰ ਮਹਾਰਾਜ ਨੇ ਬਾਣੀ ਵਿੱਚ ਇਹ ਆਪਾਂ ਨੂੰ ਸਮਝਾਉਣਾ ਕਿਹਾ ਕੀਤਾ ਕਿ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕਿ ਜਿਹੜਾ ਇਹ ਮਾਰਗ ਆ, ਸੰਤਾਂ ਦਾ ਜਿਹੜਾ ਮਾਰਗ ਆ, ਇਹ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ, ਵੱਡੇ ਭਾਗਾਂ ਵਾਲੇ ਇਸ ਉੱਤੇ ਚੱਲਦੇ ਆ। ਤੇ ਇਸ ਕਰਕੇ ਹੁਣ ਉਸ ਅਵਸਥਾ ਦੇ ਵਿੱਚ ਆਪਾਂ ਨੂੰ ਧਰਮ ਪਤਾ ਲੱਗਾ ਵੀ ਧਰਮ ਵਾ ਪਰਮਾਤਮਾ ਦਾ ਨਾਮ ਜਪਣਾ ਹੀ ਧਰਮ ਆ। ਧਰਮ ਦ੍ਰਿੜੋ ਹਰ ਨਾਮ ਧਿਆਵੋ। ਤੇ ਹੁਣ ਆਪਾਂ ਵੇਖੀਏ ਸੰਸਾਰ ਦੇ ਵਿੱਚ ਵੀ ਕਿੰਨੇ ਕੁ ਜੀਵ ਜਿਹੜੇ ਧਰਮ ਨੂੰ ਦ੍ਰਿੜ ਕਰਦੇ ਆ। ਜ਼ਿਆਦਾਤਰ ਤਾਂ ਸੰਸਾਰ ਦੇ ਵਿੱਚ ਜੀਵ ਜਿਹੜਾ ਉਹ ਤ੍ਰੈ ਗੁਣਾਂ ਵਿੱਚ, ਫੁਰਨਿਆਂ ਦੇ ਵਿੱਚ ਹੀ ਕਹਿੰਦਾ ਵੀ ਮੈਂ ਧਰਮੀ ਆ, ਪਰ ਉਹਨੂੰ ਧਰਮ ਦਾ ਇਹ ਪਤਾ ਹੀ ਨਹੀਂ ਵੀ ਧਰਮ ਕੀ ਹੁੰਦਾ। ਤੇ ਧਰਮ ਤੇ ਮਹਾਰਾਜ ਨੇ ਗੁਰਬਾਣੀ ਵਿੱਚ ਸੱਚ ਨੂੰ ਕਿਹਾ ਵਾ, ਪਰਮਾਤਮਾ ਨੂੰ ਧਰਮ ਕਿਹਾ ਗੁਰਬਾਣੀ ਵਿੱਚ। ਤੇ ਜਦੋਂ ਆਪਾਂ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ ਤੇ ਉਦੋਂ ਅਸੀਂ ਧਰਮੀ ਬਣ ਜਾਂਦੇ ਹਾਂ। ਮਹਾਰਾਜ ਬਾਣੀ 'ਚ ਆਪਾਂ ਨੂੰ ਸਮਝਾਉਂਦੇ ਆ ਕਿ ਹਮਾਰਾ ਧੜਾ ਹਰ ਧਰਮ ਸਭ ਸ੍ਰਿਸ਼ਟ ਜਿਣ ਆਈ। ਜਦੋਂ ਸਾਡਾ ਧੜਾ ਪਰਮੇਸ਼ਰ ਦੇ ਨਾਲ ਹੋ ਜਾਂਦਾ ਵਾ, ਅਸੀਂ ਪਰਮਾਤਮਾ ਨਾਲ ਜੁੜ ਜਾਂਦੇ ਹਾਂ ਤੇ ਉਦੋਂ ਅਸੀਂ ਧਰਮੀ ਬਣ ਜਾਂਦੇ ਹਾਂ। ਉਦੋਂ ਸਾਡੀ ਜਿਹੜੀ ਆਪਣੇ ਸਰੀਰ ਦੇ ਉੱਤੇ ਜਿੱਤ ਹੋ ਜਾਂਦੀ ਆ, ਆਪਾਂ ਇਸ ਸਰੀਰ ਤੋਂ ਉੱਪਰ ਉੱਠ ਕੇ ਪਰਮਾਤਮਾ ਨਾਲ ਜੁੜ ਜਾਂਦੇ ਹਾਂ। ਸਾਡਾ ਮਨ ਇਹ ਦੇਹ ਤੋਂ ਉੱਪਰ ਉੱਠ ਜਾਂਦਾ, ਸਿਮਰਨ ਕਰਦਾ ਆ, ਭਗਤੀ ਕਰਦਾ ਆ।
ਤੇ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਆ ਕਿ ਹਮਾਰਾ ਧੜਾ ਧਰਮ ਸਭ ਸ੍ਰਿਸ਼ਟ ਜਿਨ ਆਈ, ਕਿ ਇਹ ਜਿਹੜਾ ਸਾਡਾ ਧੜਾ ਵਾ ਇਹ ਆਪਣੇ ਪਰਮਾਤਮਾ ਦੇ ਨਾਲ ਆ। ਉਹ ਕਹਿੰਦੇ ਵੀ ਇਹਦੇ ਦੁਆਰਾ ਆਪਾਂ ਇਹਦੇ ਉੱਤੇ ਜਿੱਤ ਪ੍ਰਾਪਤ ਕਰ ਸਕਦੇ ਆ, ਕਿਉਂਕਿ ਸਰੀਰ ਨੂੰ ਵੀ ਗੁਰਬਾਣੀ ਵਿੱਚ ਸ੍ਰਿਸ਼ਟੀ ਕਿਹਾ ਹੋਇਆ ਵਾ, ਇਹ ਸਰੀਰ ਨੂੰ ਵੀ ਗੁਰਬਾਣੀ ਦੇ ਵਿੱਚ ਜਿਹੜਾ ਵਾ ਸੰਸਾਰ ਦਾ ਨਾਂ ਦਿੱਤਾ ਹੋਇਆ ਵਾ, ਵੀ ਜਿੱਦਾਂ ਸੰਸਾਰ ਦੇ ਵਿੱਚ ਕਈ ਜੀਵ ਵਸਦੇ ਆ, ਇਸੇ ਤਰ੍ਹਾਂ ਇਸ ਮਨ ਦੇ ਸਰੀਰ ਦੇ ਅੰਦਰ ਵੀ ਸਾਡੇ ਜਿਹੜਾ ਕਈ ਜੀਵ ਵਸ ਰਹੇ ਆ। ਤੇ ਜਦੋਂ ਆਪਾਂ ਪਰਮਾਤਮਾ ਦੇ ਨਾਲ ਜੁੜਦੇ ਆ ਤੇ ਇਹ ਮਹਾਰਾਜ ਕਹਿੰਦੇ ਉਸ ਅਵਸਥਾ ਵਿੱਚ ਫਿਰ ਸਾਰੇ ਹੀ ਜਿੰਨੇ ਵੀ ਸਾਡੇ ਮਨ ਦੇ ਨਾਲ ਸੰਗੀ ਸਾਥੀ ਹੁੰਦੇ ਆ, ਉਹ ਸਾਰੇ ਹੀ ਉਹਨਾਂ ਦਾ ਵੀ ਫਿਰ ਪਾਰ ਉਤਾਰਾ ਹੋ ਜਾਂਦਾ। ਆਪਾਂ ਬਾਣੀ ਪੜ੍ਹਦੇ ਆ, ਮਹਾਰਾਜ ਕਹਿੰਦੇ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਕਹਿੰਦੇ ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਣ ਜਾਨੀ। ਤੇ ਇਸ ਕਰਕੇ ਫਿਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ ਤੇ ਇਹੋ ਜਿਹੀ ਸਾਨੂੰ ਬੁੱਧ ਮਿਲ ਜਾਂਦੀ ਆ ਤੇ ਸਾਡਾ ਇਹ ਆਉਣ ਜਾਣ ਦਾ ਜਿਹੜਾ ਖੇਡ ਆ ਇਹ ਖਤਮ ਹੋ ਜਾਂਦਾ। ਸੋ ਇਸ ਕਰਕੇ ਆਪਣੇ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਕਿ ਆਪਾਂ ਸੰਗਤ ਵਿੱਚ ਆਏ ਆ ਤੇ ਸੰਗਤ ਵਿੱਚ ਬੈਠ ਕੇ ਆਪਾਂ ਇਹ ਯੁੱਧ ਕਰ ਰਹੇ ਆ। ਤੇ ਇਹੋ ਹੀ ਸੂਰਮੇ ਦੀ ਜਿਹੜੀ ਆ ਨਿਸ਼ਾਨੀ ਆ ਕਿ ਜਿਹੜਾ ਸੰਗਤ ਦੇ ਵਿੱਚ ਆਣ ਕੇ ਸਿਮਰਨ ਕਰਦਾ ਵਾ ਉਹਨੂੰ ਮਹਾਰਾਜ ਨੇ ਕਿਹਾ ਉਹੋ ਹੀ ਸੂਰਮਾ ਵਾ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਇਹ ਭਾਵ ਜਿਹੜਾ ਆਪਣਾ ਖੇਤ ਨਹੀਂ ਛੱਡਦਾ, ਉਹਨੂੰ ਪਤਾ ਲੱਗ ਗਿਆ ਵੀ ਇਹ ਖੇਤ ਜਿਹੜਾ ਵਾ ਇਹ ਇਸ ਅਵਸਥਾ ਦੇ ਵਿੱਚ ਇਹਦੇ ਉੱਤੇ ਪਈਆਂ ਨੇ ਕਬਜ਼ਾ ਕੀਤਾ ਹੋਇਆ, ਤੇ ਇਹ ਹੁਣ ਖੇਤ ਦੇ ਵਿੱਚ ਪਹਿਲਾਂ ਮੈਂ ਇਹਨੂੰ ਖੇਤ ਨੂੰ ਜਿਹੜਾ ਵਾ ਛਡਾਉਣਾ ਇਹਨਾਂ ਪਈਆਂ ਦੇ ਕੋਲ। ਤੇ ਇਸ ਕਰਕੇ ਹੁਣ ਉਹ ਫਿਰ ਗੁਰਮੁਖ ਕਹਿੰਦੇ ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਵੇ। ਜੋ ਆਪਾਂ ਇਸ ਸਰੀਰ ਰੂਪੀ ਖੇਤ ਵਿੱਚ ਕਰਮ ਕਰਦੇ ਆ ਤੇ ਉਹਦਾ ਫਲ ਸਾਨੂੰ ਮਿਲਣਾ। ਤੇ ਗੁਰਮੁਖ ਫਿਰ ਆਪਣਾ ਜਿਹੜਾ ਸਰੀਰ ਦੇ ਵਿੱਚ ਆਣ ਕੇ ਤੇ ਇਹਨਾਂ ਪਈਆਂ ਦੇ ਨਾਲ ਫਿਰ ਯੁੱਧ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਕਿੰਨਾ ਕੁ ਚਿਰ ਯੁੱਧ ਕਰਦੇ ਆ? ਜਿੰਨਾ ਚਿਰ ਉਹਨਾਂ ਦੀ ਜਿੱਤ ਨਹੀਂ ਹੋ ਜਾਂਦੀ। ਤੇ ਇਸ ਕਰਕੇ ਮਹਾਰਾਜ ਕਹਿੰਦੇ ਖਾਲਸਾ ਜੋ ਨਿਤ ਕਰੇ ਜੰਗ, ਖਾਲਸਾ ਜੋ ਚੜੇ ਤਰੰਗ। ਖਾਲਸੇ ਦਾ ਜਿਹੜਾ ਇਹ ਜੰਗ ਆ, ਨਿੱਤ ਦਾ ਹੀ ਜੰਗ ਆ ਇਹਨਾਂ ਪਈਆਂ ਦੇ ਨਾਲ, ਕਿਉਂਕਿ ਇਹ ਜਿਹੜੇ ਪੰਜ ਆ ਇਹ ਜਦੋਂ ਆਪਾਂ ਇੱਧਰ ਆਉਂਦੇ ਹਾਂ ਤੇ ਇਹ ਸਾਨੂੰ ਰੋਜ਼ ਹੀ ਵਿਚਾਰਾਂ 'ਚ ਪਾਉਂਦੇ ਆ, ਰੋਜ਼ ਹੀ ਫੁਰਨਿਆਂ 'ਚ ਪਾਉਂਦੇ ਆ। ਇਸ ਕਰਕੇ ਇਹਨਾਂ ਦੇ ਨਾਲ ਆਪਾਂ ਨੂੰ ਰੋਜ਼ ਹੀ ਜੰਗ ਕਰਨਾ ਪੈਣਾ। ਤੇ ਜੇ ਰੋਜ਼ ਹੀ ਇਹਨਾਂ ਨਾਲ ਜੰਗ ਕਰਾਂਗੇ, ਜੰਗ ਕਰਦੇ ਰਵਾਂਗੇ, ਯੁੱਧ ਕਰਦੇ ਰਵਾਂਗੇ, ਤੇ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਤੇ ਇਹ ਵੀ ਫਿਰ ਜਿਹੜਾ ਵਾ ਸ਼ਬਦ ਤੋਂ ਡਰਦੇ ਆ, ਕਿਉਂਕਿ ਸ਼ਬਦ ਦਾ ਰੱਖਿਆ ਚੱਕਰ ਭਰ ਜਾਂਦਾ। ਤੇ ਮਹਾਰਾਜ ਉਸ ਅਵਸਥਾ ਵਿੱਚ ਕਹਿੰਦੇ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਇਹਨਾਂ ਨੂੰ ਵੀ ਫਿਰ ਸ਼ਰਮ ਆਉਂਦੀ ਆ ਵੀ ਇੱਥੇ ਤਾਂ ਸ਼ਬਦ ਦਾ ਰੱਖਿਆ ਚੱਕਰ ਬਣਿਆ ਹੋਇਆ ਵਾ, ਇਹ ਵੀ ਫਿਰ ਪਰਾਂ ਭੱਜਦੇ ਆ ਵੀ ਇਹ ਨਾ ਹੋਵੇ ਕਿਤੇ ਵੀ ਇੱਥੇ ਅਸੀਂ ਚੱਲ ਜਾਈਏ ਤੇ ਦਲੇ ਮਲੇ ਜਾਈਏ, ਕਿਉਂਕਿ ਇਸ ਅਵਸਥਾ ਵਿੱਚ ਜਿੱਥੇ ਸ਼ਬਦ ਦਾ ਅਭਿਆਸ ਹੁੰਦਾ ਵਾ ਉੱਥੇ ਫਿਰ ਇਹ ਪੰਜ ਪ੍ਰਵੇਸ਼ ਨਹੀਂ ਕਰ ਸਕਦੇ। ਕਿਉਂਕਿ ਜਦੋਂ ਮਹਾਰਾਜ ਬਾਣੀ ਆਪਾਂ ਨੂੰ ਸਮਝਾਉਂਦੇ ਨਾ ਕਿ ਪੰਚ ਦੂਤ ਆਗੇ ਭੱਗੇ ਜਬ ਸਾਧ ਸੰਗੇਤ, ਇਹ ਅੱਗੇ ਲਾ ਕੇ ਫਿਰ ਤੁਰ ਪੈਂਦੇ ਆ। ਵੀ ਜਦੋਂ ਆਪਾਂ ਸੰਗਤ ਵਿੱਚ ਆ ਜਾਂਦੇ ਆ, ਸੰਗਤ ਵਿੱਚ ਬੈਠ ਕੇ ਸ਼ਬਦ ਦਾ ਅਭਿਆਸ ਸ਼ੁਰੂ ਕਰ ਦਿੰਦੇ ਆ, ਤੇ ਇਹ ਪੰਜ ਫਿਰ ਜਿਹੜੇ ਆ ਇਹ ਅੱਗੇ ਲੱਗ ਦੌੜਦੇ ਆ ਫਿਰ ਵੀ ਕਿਤੇ ਅਸੀਂ ਪਕੜੇ ਨਾ ਜਾਈਏ। ਤੇ ਇਸ ਕਰਕੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਇੱਕ ਆਪਾਂ ਨੂੰ ਸਾਰਾ ਭੇਦ ਦੇ ਰਿਹਾ ਗੁਰਬਾਣੀ ਗੁਰੂ ਦੇ ਵਿੱਚ ਤੇ ਗੁਰਮੁਖ ਜਿਹੜੇ ਆ ਉਹ ਇਸ ਤਰ੍ਹਾਂ ਇਹਨਾਂ ਪਈਆਂ ਨੂੰ ਜਿਹੜਾ ਵਾ ਦਲ ਦਿੰਦੇ ਆ। ਗੁਰਮੁਖ ਕੋਈ ਗਾਟੂ ਤਿੰਨ ਦਲ ਮਲ ਲਾਈ ਪਾਏ। ਵੀ ਗੁਰਮੁਖਾਂ ਨੇ ਇਸ ਅਵਸਥਾ ਵਿੱਚ ਇਹ ਮਾਇਆ ਨੂੰ ਜਿਹੜਾ ਵਾ ਦਲਤਾ, ਵਿਚਾਰਾਂ ਨੂੰ ਦਲ ਦਿੱਤਾ ਤੇ ਦਲ ਮਲ ਕੇ ਉਹਨਾਂ ਗੁਰਮੁਖਾਂ ਨੇ ਜਿਹੜਾ ਇਹਨਾਂ ਨੂੰ ਪੈਰਾਂ ਦੇ ਨਾਲ ਜੋੜ ਲਿਆ, ਭਾਵ ਕਿ ਥੱਲੇ ਉਹਨਾਂ ਨੂੰ ਰੱਖਿਆ, ਇਹਨਾਂ ਵਿਚਾਰਾਂ ਨੂੰ ਆਪਣੇ ਸਿਰ ਉੱਤੇ ਨਹੀਂ ਚੜ੍ਹਨ ਦਿੱਤਾ, ਭਾਵ ਕਿ ਇਹ ਵਿਚਾਰ ਆਪਣੇ ਉੱਤੇ ਹੈਵੀ ਨਹੀਂ ਹੋਣ ਦਿੱਤੇ। ਮਨਮੁਖ ਦੇ ਉੱਤੇ ਇਹ ਵਿਚਾਰ ਹੈਵੀ ਹੋ ਗਏ ਤੇ ਇਸ ਕਰਕੇ ਉਹ ਮਹਾਰਾਜ ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ ਜਿਹਨੇ ਸੱਚ ਨਾਮ ਚਿੱਤ ਲਾਇਆ। ਵੀ ਮਨਮੁਖ ਇਸ ਮਾਇਆ ਦੇ ਹੱਥੋਂ ਖਾਧੇ ਗਏ, ਮਾਇਆ ਨੇ ਉਹਨਾਂ ਨੂੰ ਖਾ ਲਿਆ, ਵਿਚਾਰਾਂ ਰੂਪੀ ਮਾਇਆ ਨੇ, ਤੇ ਗੁਰਮੁਖਾਂ ਨੇ ਸ਼ਬਦ ਨਾਲ ਚਿੱਤ ਜੋੜ ਲਿਆ। ਤੇ ਇਸ ਕਰਕੇ ਹੁਣ ਆਪਾਂ ਵੇਖਦੇ ਹਾਂ ਵੀ ਇਹ ਜਿਹੜੀ ਮਾਇਆ ਵਾ ਇਹ ਕਿਸ ਤਰ੍ਹਾਂ ਸਾਡੇ ਮਨ ਨੂੰ ਜਿਹੜਾ ਵਾ ਪ੍ਰਭਾਵਿਤ ਕਰਦੀ ਆ, ਕਿਸ ਤਰ੍ਹਾਂ ਸਾਡੇ ਮਨ ਨੂੰ ਜਿਹੜਾ ਵਾ ਆਪਣੇ ਮਗਰ ਲਾਉਂਦੀ ਆ, ਇਹ ਆਪਾਂ ਸਾਰੇ ਵੇਖਦੇ ਹਾਂ। ਤੇ ਹੁਣ ਆਪਾਂ ਆਪਣੇ ਮਨ ਨੂੰ ਕਿਸ ਤਰ੍ਹਾਂ ਇਸ ਤੋਂ ਬਚਾਉਣਾ ਵਾ, ਉਹ ਆਪਾਂ ਨੂੰ ਹੁਣ ਗੁਰੂ ਦੇ ਰਾਹੀਂ ਪਤਾ ਲੱਗਾ, ਗੁਰੂ ਦੀ ਸ਼ਰਨ ਵਿੱਚ ਆਣ ਕੇ ਸਾਨੂੰ ਪਤਾ ਲੱਗ ਗਿਆ ਵੀ ਆਪਾਂ ਇਹਨਾਂ ਪਈਆਂ ਤੋਂ ਕਿੱਦਾਂ ਬਚਣਾ। ਤੇ ਇਸ ਕਰਕੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਭੇਦ ਦਿੱਤਾ ਕਿ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਕਹਿੰਦੇ ਮਨਮੁਖ ਖਾਧੇ ਗੁਰਮੁਖ ਉਬਰੇ ਜਿਹਨੇ ਸੱਚ ਨਾਮ ਚਿੱਤ ਲਾਇਆ। ਕਿ ਜੇ ਨਾਮ ਨਾਲ ਆਪਣਾ ਚਿੱਤ ਜੋੜਾਂਗੇ ਫਿਰ ਆਪਾਂ ਇਹਨਾਂ ਪਈਆਂ ਤੋਂ ਬਚ ਸਕਦੇ ਹਾਂ। ਜੇ ਸਾਡਾ ਚਿੱਤ ਸ਼ਬਦ ਦੇ ਨਾਲ ਨਹੀਂ ਜੁੜਿਆ ਤੇ ਫਿਰ ਇਹ ਪੰਜ ਸਾਨੂੰ ਫੜ ਲੈਣਗੇ, ਇਹ ਸਾਨੂੰ ਕਿਸ ਵੀ ਪੁਆਇੰਟ ਤੋਂ ਚੁੱਕ ਲੈਣਗੇ ਤੇ ਚੁੱਕ ਕੇ ਸਾਨੂੰ ਜਿਹੜਾ ਵਾ ਉਹ ਪਤਾ ਹੀ ਨਹੀਂ ਕਿੱਥੇ ਸੁੱਟਣਗੇ। ਤੇ ਇਸ ਕਰਕੇ ਹੁਣ ਇਹਨਾਂ ਪਈਆਂ ਦੇ ਨਾਲ ਆਪਾਂ ਨੂੰ ਜੰਗ ਹਮੇਸ਼ਾ ਹੀ ਜਾਰੀ ਰੱਖਣਾ ਪੈਣਾ, ਇਹਨਾਂ ਦੇ ਨਾਲ ਯੁੱਧ ਸਾਨੂੰ ਹਮੇਸ਼ਾ ਹੀ ਜਾਰੀ ਰੱਖਣਾ ਪੈਣਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਖਾਲਸਾ ਸੋਏ ਜੇ ਲੜੇ ਹੋਏ ਆਗੇ, ਖਾਲਸਾ ਸੋਏ ਜੇ ਪੰਚ ਕੋ ਤਿਆਗੇ। ਜਿਹੜਾ ਇਹਨਾਂ ਪਈਆਂ ਦਾ ਤਿਆਗ ਕਰਦਾ ਉਹਨੂੰ ਹੀ ਮਹਾਰਾਜ ਨੇ ਗੁਰਬਾਣੀ 'ਚ ਖਾਲਸਾ ਕਿਹਾ ਵਾ। ਸੋ ਇਸ ਕਰਕੇ ਆਪਾਂ ਹੁਣ ਖਾਲਸ ਹੋਣ ਜਾ ਰਹੇ ਹਾਂ ਤੇ ਖਾਲਸ ਹੋਣ ਵਾਸਤੇ ਸਾਨੂੰ ਜਿਹੜਾ ਵਾ ਜੰਗ ਕਰਨਾ ਪੈਣਾ, ਯੁੱਧ ਕਰਨਾ ਪੈਣਾ। ਤੇ ਜਦੋਂ ਯੁੱਧ ਕਰਨਾ ਹੁੰਦਾ ਵਾ ਤੇ ਯੁੱਧ ਜਦੋਂ ਫਿਰ ਚੱਲਦਾ ਵਾ, ਯੁੱਧ ਦੇ ਵਿੱਚ ਫਿਰ ਜਿਹੜਾ ਵਾ ਸੂਰਮੇ ਜਦੋਂ ਲੜਦੇ ਆ ਤੇ ਉਹ ਕਿਸ ਤਰ੍ਹਾਂ ਲੜਦੇ, ਉਹ ਫਿਰ ਨਿਰਭਉ ਹੋ ਕੇ ਲੜਦੇ ਆ। ਉਹ ਕਿਸ ਵੀ ਪ੍ਰਕਾਰ ਦਾ ਆਪਣੇ ਮਨ ਵਿੱਚ ਡਰ ਨਹੀਂ ਰੱਖਦੇ ਵੀ ਮਰ ਜਾਂਗੇ, ਵੀ ਉਸ ਤੋਂ ਇਸ ਅਵਸਥਾ ਵਿੱਚ ਜੇ ਮਰ ਗਏ ਫਿਰ ਕੀ ਹੋਵੇਗਾ। ਉਹ ਫਿਰ ਨਿਰਭਉ ਹੋ ਕੇ ਲੜਦੇ। ਤੇ ਹੁਣ ਜਦੋਂ ਆਪਾਂ ਇਸ ਮਾਰਗ ਤੇ ਤੁਰ ਹੀ ਪਏ ਆ, ਭਗਤੀ ਕਰਨ ਹੀ ਲੱਗ ਪਏ ਆ, ਤਾਂ ਫਿਰ ਉਸ ਅਵਸਥਾ ਦੇ ਵਿੱਚ ਆਪਾਂ ਛੋਟੀਆਂ ਮੋਟੀਆਂ ਗੱਲਾਂ ਨੂੰ ਆਪਣੇ ਮਨ ਵਿੱਚ ਜਿਹੜਾ ਵਾ ਉਹ ਵੱਖ ਰੱਖਣਾ ਨਹੀਂ, ਮਨ ਵਿੱਚ ਆਪਣੇ ਮਨ ਉੱਤੇ ਹੈਵੀ ਨਹੀਂ ਹੋਣ ਦੇਣਾ ਇਹਨਾਂ ਵਿਚਾਰਾਂ ਨੂੰ, ਇਹਨਾਂ ਫੁਰਨਿਆਂ ਨੂੰ, ਕਿਉਂਕਿ ਆਪਣਾ ਜਿਹੜਾ ਕਾਰਜ ਆ ਉਹ ਬੜਾ ਵੱਡਾ ਵਾ। ਤੇ ਇਸ ਕਰਕੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਵਿੱਚ ਇਹ ਸਮਝਾਇਆ ਵਾ ਕਿ ਮਰਨੇ ਤੇ ਕਿਆ ਡਰਪਣਾ ਜਬ ਹਾਥ ਸੰਧੌਰਾ ਲੀਨ, ਕਹਿੰਦੇ ਛੱਡ ਡਗਮਗ ਛਾੜ ਰੇ ਮਨ ਬਉਰਾ, ਕਹਿੰਦੇ ਅਬ ਤੋਂ ਜਰੇ ਮਰੇ ਸਿੱਧ ਪਾਈਏ, ਕਹਿੰਦੇ ਹੁਣ ਤੇ ਆਰ ਪਾਰ ਦੀ ਲੜਾਈ ਆ, ਕਹਿੰਦੇ ਜਬ ਲੀਨੋ ਹਾਥ ਸੰਧੌਰਾ। ਹੁਣ ਤਾਂ ਆਪਾਂ ਇਸ ਅਵਸਥਾ ਵਿੱਚ ਚੱਲਣਾ ਵੀ ਜਿਹੜਾ ਉਸ ਅਵਸਥਾ ਵਿੱਚ ਮੌਤ ਸਾਡੇ ਸਾਹਮਣੇ ਖਲੋਤੀ ਆ, ਤੇ ਜਦੋਂ ਮੌਤ ਸਾਹਮਣੇ ਹੋਵੇ ਤੇ ਫਿਰ ਜਿਹੜਾ ਸੂਰਮਾ ਜਦੋਂ ਲੜਦਾ ਫਿਰ ਉਹਨੂੰ ਪਤਾ ਹੁੰਦਾ ਵਾ ਵੀ ਜੇ ਮੈਂ ਢਿੱਲਾ ਪੈ ਗਿਆ ਤੇ ਅਗਲੇ ਦਾ ਵਾਰ ਚੱਲ ਜਾਣਾ ਤੇ ਕਹਾਣੀ ਖਤਮ ਹੋ ਜਾਣੀ। ਹੁਣ ਜਦੋਂ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਇਹ ਖੇਲ ਆਪਣੇ ਸਵਾਸ ਤੇ ਖਲੋਤਾ ਹੋਇਆ ਵਾ, ਅਗਲਾ ਸਵਾਸ ਜੇ ਨਾ ਆਇਆ ਤੇ ਇਹਨਾਂ ਦਾ ਵਾਰ ਚੱਲ ਗਿਆ, ਤੇ ਉਸ ਅਵਸਥਾ ਦੇ ਵਿੱਚ ਫਿਰ ਸਾਡਾ ਮਨ ਜਿਹੜਾ ਉਹ ਜਨਮ ਮਰਨ ਵਿੱਚ ਪ੍ਰਵੇਸ਼ ਕਰ ਜਾਏਗਾ।
ਤੇ ਇਸ ਕਰਕੇ ਆਪਾਂ ਹੁਣ ਵਿਚਾਰਾਂ ਨੂੰ ਆਪਣੇ ਕੰਟਰੋਲ ਵਿੱਚ ਰੱਖਣਾ, ਇਹਨਾਂ ਵਿਚਾਰਾਂ ਦੇ ਉੱਤੇ ਆਪਣਾ ਜਿਹੜਾ ਵਾ ਕਾਬੂ ਕਰਕੇ ਰੱਖਣਾ, ਫੁਰਨਿਆਂ ਨੂੰ ਆਪਣੇ ਵੱਸ ਵਿੱਚ ਕਰਕੇ ਰੱਖਣਾ। ਸੋ ਇਸ ਕਰਕੇ ਆਪਾਂ ਨੂੰ ਮਾਲਕ ਨੇ ਸਮਾਂ ਦਿੱਤਾ ਹੋਇਆ ਵਾ ਵੀ ਆਪਾਂ ਇੱਥੇ ਢਿੱਲੇ ਨਹੀਂ ਪੈਣਾ। ਮਹਾਰਾਜ ਕਹਿੰਦੇ ਆਪਾਂ ਬਾਣੀ ਪੜ੍ਹਦੇ ਤੇ ਮਹਾਰਾਜ ਸਮਝਾਉਂਦੇ ਵੀ ਹਰ ਜਪਦਿਆਂ ਖਿੰਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹੋ ਆਵੇ ਕੇ ਨਾ ਆਵੇ RAM। ਵੀ ਸਵਾਸਾਂ ਦਾ ਕੋਈ ਆਪਾਂ ਨੂੰ ਭਰੋਸਾ ਨਹੀਂ ਵੀ ਪਤਾ ਨਹੀਂ ਕਦੋਂ ਆਪਣੇ ਸਵਾਸ ਖਤਮ ਹੋ ਜਾਣੇ ਆ, ਤੇ ਆਪਾਂ ਲੰਮਾ ਸੋਚਦੇ ਫਿਰੀਏ ਕਿ ਕੱਲ੍ਹ ਨੂੰ ਐਂ ਹੋਵੇਗਾ, ਪਰਸੋਂ ਐਂ ਹੋਊਗਾ, ਚੌਥ ਐਂ ਹੋਵੇਗਾ, ਤੇ ਪਤਾ ਹੀ ਨਹੀਂ ਸਾਡੇ ਸਵਾਸ ਕਿਹੜੇ ਪੁਆਇੰਟ 'ਤੇ ਖਤਮ ਹੋ ਜਾਣੇ ਆ। ਤੇ ਜੇ ਸਾਡਾ ਮਨ ਵਿਚਾਰਾਂ ਤੋਂ ਰਹਿਤ ਹੋਵੇਗਾ, ਸਾਡੇ ਮਨ ਤੋਂ ਇਹ ਭਾਰ ਲੱਥਾ ਹੋਊਗਾ ਫੁਰਨਿਆਂ ਦਾ, ਤੇ ਫਿਰ ਜਦੋਂ ਵੀ ਇਹ ਸਮਾਂ ਸਾਡਾ ਆਵੇਗਾ ਤੇ ਸਾਨੂੰ ਆਪਣੇ ਘਰੋਂ ਆਵਾਜ਼ ਪਵੇਗੀ ਵੀ ਹੁਣ ਤੁਸੀਂ ਵਾਪਸ ਆ ਜਾਓ, ਕਿ ਤੁਹਾਡਾ ਸਮਾਂ ਖਤਮ ਆ। ਤੇ ਜੇ ਸਾਡੇ ਵਿਚਾਰ ਰੁਕੇ ਹੋਣਗੇ, ਫੁਰਨੇ ਰੁਕੇ ਹੋਣਗੇ, ਤੇ ਸਾਡਾ ਧਿਆਨ ਆਪਣੇ ਆਪ ਹੀ ਸ਼ਬਦ ਨਾਲ ਜੁੜੇਗਾ। ਤੇ ਇਸ ਕਰਕੇ ਜੇ ਸਾਡੇ ਮਨ ਵਿੱਚ ਸ਼ਬਦ ਵਿਚਾਰ ਚੱਲਦੇ ਹੋਣਗੇ ਤਾਂ ਫਿਰ ਉਹ ਵਿਚਾਰ ਆਪਾਂ ਜਿਹੜੇ ਆ ਉਹ ਕਿਸ ਤਰ੍ਹਾਂ ਉਸ ਸਮੇਂ ਫਿਰ ਏਡੀ ਛੇਤੀ ਸਾਡੇ ਉਹ ਵਿਚਾਰ ਰੁਕਣਗੇ ਨਹੀਂ। ਤੇ ਮਹਾਰਾਜ ਕਹਿੰਦੇ ਇਸ ਕਰਕੇ ਪਹਿਲਾਂ ਹੀ ਤੁਸੀਂ ਇਹਨਾਂ ਵਿਚਾਰਾਂ ਨੂੰ ਕੰਟਰੋਲ ਵਿੱਚ ਰੱਖੋ, ਕਿਉਂਕਿ ਪਤਾ ਲੱਗ ਗਿਆ ਜਿੰਨੀ ਚੱਲਣ ਜਾਣਿਆ, ਕਿਉਂਕਿ ਮਹਾਰਾਜ ਕਹਿੰਦੇ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ। ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਅਸੀਂ ਚੱਲ ਜਾਣਾ ਵਾ, ਉਹ ਆਪਣੇ ਵਿਚਾਰ ਨਹੀਂ ਫਿਰ ਲੈਂਦੇ, ਖਿਲਾਰਾ ਨਹੀਂ ਖਿਲਾਰਦੇ। ਕਹਿੰਦੇ ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ। ਤੇ ਜਿਨ੍ਹਾਂ ਨੂੰ ਇਹ ਨਹੀਂ ਭੇਦ ਵੀ ਅਸੀਂ ਜਾਣਾ, ਤੇ ਉਹ ਆਪਣੇ ਦੁਨਿਆਵੀ ਕੰਮਾਂ ਨੂੰ ਸਵਾਰਨ ਤੇ ਲੱਗੇ ਰਹਿੰਦੇ ਹੋਏ ਆ, ਤੇ ਜਿਹੜਾ ਆਪਣਾ ਅਸਲੀ ਕੰਮ ਆ ਉਹਨੂੰ ਕੁਝ ਕਰਨ ਦੇ ਰਹੇ। ਉਸ ਕਰਕੇ ਮਹਾਰਾਜ ਕਹਿੰਦੇ ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਤੇ ਇਸ ਅਵਸਥਾ ਵਿੱਚ ਫਿਰ ਮਹਾਰਾਜ ਕਹਿੰਦੇ ਇੱਥੋਂ ਵੱਡੇ ਵੱਡੇ ਫੰਨੀ ਖਾਨ ਇੱਥੋਂ ਤੁਰ ਗਏ ਸੰਸਾਰ ਦੇ ਵਿੱਚੋਂ, ਉਹਨਾਂ ਨੂੰ ਕੋਈ ਚੇਤੇ ਨਹੀਂ ਕਰਦਾ ਅੱਜ ਕਿ ਉਹ ਇਸ ਅਵਸਥਾ ਦੇ ਵਿੱਚ ਵੀ ਉਹ ਬੜੇ ਵੱਡੇ ਸੀ, ਉਹਨਾਂ ਨੇ ਬੜਾ ਇੱਥੇ ਰਾਜ ਕੀਤਾ। ਇਸ ਕਰਕੇ ਫਿਰ ਉਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਬਾਣੀ 'ਚ ਆਪਾਂ ਨੂੰ ਸਮਝਾਉਣਾ ਕਰਦੇ ਕਿ ਆਪਾਂ ਵੀ ਉਸ ਅਵਸਥਾ ਦੇ ਵਿੱਚ ਚੱਲਦੇ ਹੋਏ, ਕਿਉਂਕਿ ਉਹਨਾਂ ਨੇ ਜਿਹੜੇ ਵੱਡੇ ਵੱਡੇ ਫੰਨੀ ਖਾਨ ਸੀ ਉਹਨਾਂ ਨੇ ਆਪਣੇ ਖਿਲਾਰੇ ਖਿਲਾਰੇ ਹੋਏ ਸੀ ਵੱਡੇ ਵੱਡੇ, ਕਿ ਜਿਹਦੇ ਵਿੱਚ ਆਪਾਂ ਨੂੰ ਮਹਾਰਾਜ ਨੇ ਉਦਾਹਰਨ ਦਿੱਤੀ ਕਿ 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਵੀ ਐਡਾ ਵੱਡਾ ਰਾਵਣ ਦਾ ਪਰਿਵਾਰ ਸੀ, ਤੇ ਜਦੋਂ ਸਮਾਂ ਆਇਆ ਤੇ ਉਸ ਅਵਸਥਾ ਦੇ ਵਿੱਚ ਕੋਈ ਉੱਥੇ ਫਿਰ ਸਾਰਿਆਂ ਦਾ ਹੀ ਅੰਤ ਹੋ ਗਿਆ, ਨਾਸ ਹੋ ਗਿਆ ਤੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਤੇ ਇਸ ਕਰਕੇ ਫਿਰ ਮਹਾਰਾਜ ਕਹਿੰਦੇ ਆਪਾਂ ਨੂੰ ਮਹਾਰਾਜ ਨੇ ਸਮਝਾ ਦਿੱਤਾ ਗੁਰਬਾਣੀ ਵਿੱਚ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਖਾਲੀ ਹੱਥ ਇੱਥੋਂ ਜਾਣਾ ਪਿਆ ਸੰਸਾਰ ਦੇ ਵਿੱਚੋਂ। ਤੇ ਇਸੇ ਤਰ੍ਹਾਂ ਆਪਾਂ ਨੂੰ ਵੀ ਇੱਕ ਦਿਨ ਇਸ ਸੰਸਾਰ ਵਿੱਚੋਂ ਇਹ ਸੰਸਾਰ ਛੱਡਣਾ ਪੈਣਾ, ਇਹ ਪਰਿਵਾਰ, ਇਹ ਸਰੀਰ, ਆਪਾਂ ਨੂੰ ਸਾਰਾ ਕੁਝ ਤਿਆਗਣਾ ਪੈਣਾ। ਤੇ ਉਹਦੇ ਵਾਸਤੇ ਆਪਾਂ ਸਾਰੀ ਆਪਣੀ ਤਿਆਰੀ ਹੋ ਰਹੀ ਆ, ਸਿਮਰਨ ਦੁਆਰਾ ਆਪਾਂ ਤਿਆਰੀ ਕਰ ਰਹੇ ਆ ਕਿ ਆਪਾਂ ਇੱਥੋਂ ਨਿਕਲਣਾ ਕਿੱਦਾਂ। ਤੇ ਜਦੋਂ ਆਪਾਂ ਨਿਕਲਣਾ ਸਿੱਖ ਗਏ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ, ਤੇ ਫਿਰ ਸਾਡਾ ਇਹ ਜਿਹੜਾ ਖੇਲ ਆ, ਮਹਾਰਾਜ ਕਹਿੰਦੇ ਫਿਰ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਮਾਇਆ ਫਿਰ ਆਗਿਆਕਾਰੀ ਹੋ ਜਾਏਗੀ। ਮਹਾਰਾਜ ਕਹਿੰਦੇ ਸਭ ਕੇ ਮੱਧ ਅਲਿਪਤੋ ਰਹੇ, ਜੋ ਕਿਛ ਕਹਿਣਾ ਸੋ ਆਪੇ ਕਹੇ। ਆਵਾਂਗੇ ਇੱਥੇ ਮੁਕਤ ਹੋ ਕੇ ਨਿਰਲੇਪ ਰਹਿ ਕੇ ਵਿਚਰਾਂਗੇ, ਫਿਰ ਆਪਣੇ ਘਰ ਵਾਪਸ ਚਲ ਜਾਂਗੇ। ਤੇ ਇਸ ਕਰਕੇ ਆਪਾਂ ਇਸੇ ਤਰ੍ਹਾਂ ਲਗਾਤਾਰ ਇਹ ਸਿਮਰਨ ਕਰਦੇ ਰਹਿਣਾ ਕਿ ਆਪਣੀ ਤਿਆਰੀ ਜਿਹੜੀ ਆ ਉਹ ਰੱਖਣੀ ਜਾਣ ਦੀ। ਜੇ ਤਿਆਰੀ ਰੱਖਾਂਗੇ ਤਾਂ ਫਿਰ ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਵੀ ਤੁਸੀਂ ਆਪਣੇ ਘਰ ਜਦੋਂ ਆਓਗੇ ਤੇ ਜੋ ਮਾਲਕ ਫਿਰ ਕਿਰਪਾ ਕਰਨਗੇ। ਮਹਾਰਾਜ ਕਹਿੰਦੇ ਉਸ ਅਵਸਥਾ ਵਿੱਚ ਤੁਮ ਘਰ ਆਵੋ ਮੇਰੇ ਮੀਤ, ਕਹਿੰਦੇ ਤੁਮਰੇ ਦੋਖੀ ਅਰ ਆਪ ਨਿਵਾਰੇ ਅਪਦਾ ਭਈ ਬਤੀਤ। ਤੇ ਉੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ ਤੇ ਉੱਥੇ ਫਿਰ ਗੁਰਮੁਖਾਂ ਦਾ ਸਤਿਕਾਰ ਹੁੰਦਾ। ਤੁਮਰੇ ਦੋਖੀ ਹਰ ਆਪ ਨਿਵਾਰੇ ਅਪਦਾ ਭਈ ਬਤੀਤ, ਘਰ ਮੰਗਲ ਵਾਜੇ ਨਿਤ ਵਾਜੇ ਆਪਣੇ ਖਸਮ ਨਵਾਜੇ। ਪਰਮਾਤਮਾ ਫਿਰ ਉਹਨਾਂ ਨੂੰ ਦਰਗਾਹ ਵਿੱਚ ਨਵਾਜਦਾ, ਸਰੋਪਾ ਦਿੰਦਾ ਮਾਲਕ ਉਹਨਾਂ ਨੂੰ, ਸ਼ਬਦ ਦਾ ਸਰੋਪਾ ਉਹਨਾਂ ਦੇ ਗਲ ਵਿੱਚ ਪੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੇ ਬਚਨ ਆਧਾਰ। ਕਹਿੰਦੇ ਜੈ ਜੈਕਾਰ ਸਗਲ ਭੂਮੰਡਲ ਮੁਖ ਉਜਲ ਦਰਬਾਰ। ਇਸ ਤਰ੍ਹਾਂ ਫਿਰ ਉਹਨਾਂ ਗੁਰਮੁਖਾਂ ਦੀ ਇੱਥੇ ਵੀ ਮਹਿਮਾ ਹੁੰਦੀ ਆ ਸੰਸਾਰ ਵਿੱਚ ਵੀ, ਤੇ ਜਦੋਂ ਆਪਣੇ ਘਰ ਚਲ ਜਾਂਦੇ ਆ ਤੇ ਉੱਥੇ ਵੀ ਉਹਨਾਂ ਦਾ ਮੁਖ ਜਿਹੜਾ ਉਜਲ ਹੁੰਦਾ। ਤੇ ਇਸ ਕਰਕੇ ਆਪਾਂ ਜੀਵਨ ਵਿੱਚ ਕਿੱਦਾਂ ਚੱਲਣਾ ਵਾ, ਇਹ ਬਚਨ ਆਪਾਂ ਪੱਲੇ ਬੰਨ੍ਹ ਲੈਣਾ। ਕਹਿੰਦੇ ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੇ ਬਚਨ ਆਧਾਰ। ਆਪਣਾ ਜੀਵਨ ਜਿਹੜਾ ਵਾ ਉਹ ਗੁਰੂ ਦੇ ਬਚਨਾਂ ਦੇ ਆਧਾਰ ਤੇ ਚੱਲਣਾ ਵਾ। ਗੁਰੂ ਦੇ ਬਚਨਾਂ ਨੂੰ ਆਪਾਂ ਆਪਣੇ ਜੀਵਨ ਦਾ ਆਧਾਰ ਬਣਾ ਲੈਣਾ। ਜੋ ਗੁਰੂ ਕਹਿ ਰਿਹਾ ਵਾ ਆਪਾਂ ਉਹਦੇ ਉੱਤੇ ਫੁੱਲ ਚੜਾਉਣੇ ਆ। ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਹੁਣ ਆਪਾਂ ਗੁਰੂ ਦੀ ਦੱਸੀ ਹੋਈ ਜੋ ਜੀਵਨ ਜਾਚ ਆ ਉਹਦੇ ਉੱਤੇ ਆਪਾਂ ਚੱਲਦੇ ਰਵਾਂਗੇ ਤੇ ਉਸ ਅਵਸਥਾ ਦੇ ਵਿੱਚ ਫਿਰ ਆਪਣਾ ਜਿਹੜਾ ਮਨ ਆ ਇਹ ਜਿੱਤ ਕੇ ਇੱਥੋਂ ਘਰ ਵਾਪਸ ਮੁੜੇਗਾ। ਤੇ ਜੇ ਆਪਾਂ ਆਪਣੇ ਮਤ ਅਨੁਸਾਰ ਚੱਲਾਂਗੇ ਤੇ ਫਿਰ ਆਪਾਂ ਆਪਣੇ ਜੀਵਨ ਦੀ ਬਾਜੀ ਨੂੰ ਹਾਰ ਜਾਂਗੇ। ਸੋ ਇਸ ਕਰਕੇ ਆਪਾਂ ਸਾਰੇ ਗੁਰੂ ਦੀ ਸ਼ਰਨ ਵਿੱਚ ਆਏ ਹਾਂ। ਮਹਾਰਾਜ ਕਿਰਪਾ ਕਰਨ ਕਿ ਆਪਾਂ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਘਰ ਜਾਈਏ। ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ। ਸੋ ਆਪਾਂ ਇਹ ਮਹਾਰਾਜ ਦੇ ਚਰਨਾਂ ਵਿੱਚ ਸਾਰੇ ਅਰਦਾਸ ਬੇਨਤੀ ਕਰਿਆ ਕਰੀਏ ਕਿ ਮਹਾਰਾਜ ਕਿਰਪਾ ਕਰੋ ਕਿ ਤੁਸੀਂ ਇਹ ਸਾਨੂੰ ਮੱਤ ਬਖਸ਼ਿਸ਼ ਕੀਤੀ ਆ ਤੇ ਅਸੀਂ ਇਸ ਮੱਤ ਨੂੰ ਦ੍ਰਿੜ ਕਰਦੇ ਰਹੀਏ ਤੇ ਅਸੀਂ ਇਸੇ ਤਰ੍ਹਾਂ ਲਗਾਤਾਰ ਮੱਤ ਨੂੰ ਦ੍ਰਿੜ ਕਰਦੇ ਹੋਏ ਤੁਹਾਡੇ ਕੋਲ ਆ ਜਾਈਏ। ਸੋ ਇਸ ਕਰਕੇ ਆਪਾਂ ਸਾਰੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਮਹਾਰਾਜ ਕਿਰਪਾ ਕਰੋ ਵੀ ਇਹ ਜੀਵਨ ਵੀ ਤੁਸੀਂ ਬਖਸ਼ਿਸ਼ ਕੀਤਾ, ਸਾਰਾ ਕੁਝ ਹੀ ਤੁਸੀਂ ਬਖਸ਼ਿਸ਼ ਕੀਤਾ ਵਾ, ਤੇ ਹੁਣ ਤੁਸੀਂ ਸਾਡੇ ਤੇ ਇਹ ਵੀ ਬਖਸ਼ਿਸ਼ ਕਰੋ ਵੀ ਅਸੀਂ ਇੱਥੋਂ ਨਿਕਲੀਏ। ਤੁਹਾਡੀ ਕਿਰਪਾ ਦੁਆਰਾ ਹੀ ਆਪਾਂ ਇੱਥੋਂ ਨਿਕਲ ਸਕਦੇ ਆ। ਜਿੱਦਾਂ ਗੁਰਮੁਖਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਸਾਡਾ ਵੱਸ ਨਹੀਂ ਚੱਲਦਾ, ਤੇ ਉਹਨਾਂ ਨੇ ਫਿਰ ਬੇਨਤੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਮੇਰੇ ਹਰ ਜੀਓ ਸਭ ਕੋ ਤੇਰੇ ਵੱਸ, ਕਹਿੰਦੇ ਅਸਾਂ ਜ਼ੋਰ ਨਹੀਂ ਜੇ ਕੁਛ ਕਰ ਹਾਂ ਸਾਕੇ, ਜਿਉਂ ਭਾਵੇ ਤਿਵੇਂ ਬਖਸ਼ੋ। ਕਹਿੰਦੇ ਮਹਾਰਾਜ ਕੋਈ ਜ਼ੋਰ ਨਹੀਂ ਚੱਲ ਰਿਹਾ ਸਾਡਾ ਤੇ, ਇਹ ਸਾਡੇ ਤੇ ਕਿਰਪਾ ਕਰੋ, ਸਾਨੂੰ ਬਖਸ਼ੋ। ਤੇ ਜਦੋਂ ਆਪਾਂ ਇਸ ਅਵਸਥਾ ਵਿੱਚ ਬੇਨਤੀ ਕਰਾਂਗੇ ਤੇ ਮਹਾਰਾਜ ਕਿਰਪਾ ਕਰਦੇ, ਫਿਰ ਆਪਾਂ ਨੂੰ ਬਖਸ਼ ਦਿੰਦੇ ਆ ਮਹਾਰਾਜ। ਆਪਾਂ ਬਾਣੀ ਦੇ ਕਹਿੰਦੇ ਨਾ, ਕਹਿੰਦੇ ਗੁਣ ਅਵਗੁਣ ਮੇਰਾ ਕਛ ਨਾ ਵਿਚਾਰਿਆ, ਬਖਸ਼ ਲਿਆ ਹਰ ਖਿੰਨ ਮਾਹੀ। ਉਹ ਪਰਮਾਤਮਾ ਫਿਰ ਸਾਡੇ ਗੁਣ ਤੇ ਔਗਣ ਦੀ ਵਿਚਾਰ ਨਹੀਂ ਕਰਦਾ, ਇੱਕ ਖਿੰਨ ਵਿੱਚ ਹੀ ਸਾਨੂੰ ਬਖਸ਼ ਦਿੰਦਾ ਸਾਰਿਆਂ ਨੂੰ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਸਾਰਿਆਂ ਨੂੰ ਬਖਸ਼ ਦੇਣ। ਇਹ ਆਪਣੀ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਆ। ਤੁਹਾਡੇ ਵੱਲੋਂ ਦਿੱਤਾ ਸਮਾਂ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਸਿਮਰਨ ਦੇ ਵਿੱਚ 1 ਮਿੰਟ ਹਾਜ਼ਰੀ ਲਵਾ ਕੇ ਸਮਾਪਤੀ ਕਰੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।